ਫਗਵਾੜਾ ਸਿਟੀ ਦੇ S H O ਦੇ ਗਨਮੈਨ ਦੀ ਗੋਲੀ ਲੱਗਣ ਨਾਲ ਹੋਈ ਮੌਤ। ਅੱਜ ਅਰਬਨ ਸਟੇਟ ਫਗਵਾੜਾ ਨੇੜੇ ਇੱਕ ਕਰੇਟਾ ਗੱਡੀ ਲੁੱਟਣ ਦੀ ਸੂਚਨਾ ਮਿਲਣ ਤੇ ਪੁਲਿਸ ਟੀਮ ਗੱਡੀ ਦਾ ਪਿੱਛਾ ਕਰ ਰਹੀ ਸੀ ਤਾਂ ਲੁਟੇਰਿਆਂ ਨੇ ਗੋਲੀਆਂ ਚਲਾ ਦਿੱਤੀਆਂ, ਜਿਸ 'ਚ ਇੱਕ ਪੁਲਿਸ ਮੁਲਾਜ਼ਮ ਜ਼ਖਮੀ ਹੋ ਗਿਆ, ਜਿਸ ਨੂੰ ਗਾਂਧੀ ਹਸਪਤਾਲ ਫਗਵਾੜਾ ਵਿਖੇ ਲਿਆਂਦਾ ਗਿਆ, ਜਿੱਥੇ ਡਾਕਟਰ ਪਰਮਾਰ ਨੇ ਦੱਸਿਆ ਕਿ ਪੁਲਿਸ ਮੁਲਾਜ਼ਮ ਦੀ ਮੌਤ ਹੋ ਗਈ ਹੈ। ਪੁਲਿਸ ਮੁਲਾਜ਼ਮ ਦੀ ਪਹਿਚਾਣ Kamal Bajwa ਵਜੋਂ ਹੋਈ ਹੈ। ਗੁਰਾਇਆ ਦੇ ਆਸ-ਪਾਸ ਦੇ ਇਲਾਕੇ 'ਚ ਗੋਲੀਬਾਰੀ ਹੋਣ ਦੀ ਖਬਰ ਹੈ। ਫਿਲਹਾਲ ਪੁਲਿਸ ਵੱਲੋਂ ਕੋਈ ਜਾਣਕਾਰੀ ਨਹੀਂ ਦਿੱਤੀ ਗਈ, ਪਰ ਕਾਰ ਦੇ ਮਾਲਕ ਨੇ ਦੱਸਿਆ ਕਿ ਉਕਤ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਪਰ ਪੁਲਿਸ ਵੱਲੋਂ ਇਸ ਦੀ ਕੋਈ ਪੁਸ਼ਟੀ ਨਹੀਂ ਕੀਤੀ ਗਈ।
ਡਾਕਟਰ ਸਾਹਿਬ, ਜਿਹੜੇ ਮੁੰਡੇ ਦੀ ਇੱਕ ਤੁਹਾਡੇ ਹਾਂਜੀ।
Kamalpreet Bajwa was brought dead to this hospital.
Doctor ਸਾਹਿਬ, ਕੀ ਲੱਗਦਾ ਵੀ ਕਿੱਦਾਂ ਮਤਲਬ?
ਗੋਲੀ ਲੱਗੀ ਹੈ ਇਹਦੇ ਪੱਟ ਦੇ ਵਿੱਚ ਔਰ ਵੈਸਲ ਹਿੱਟ ਕਰ ਗਈ।
ਅੱਛਾ ਜੀ।
He has bled to death. ਇਹਦਾ ਪੋਸਟ ਬਾਕੀ ਦਾ ਪੋਸਟਮਾਰਟਮ ਤੋਂ ਪਤਾ ਲੱਗੂ ਕੀ ਹੋਇਆ।
ਕਿੰਨੀਆਂ ਗੋਲੀਆਂ ਲੱਗੀਆਂ ਲੱਗਦੀਆਂ?
ਇੱਕੋ ਗੋਲੀ ਹੈ।
ਠੀਕ ਹੈ ਜੀ। ਕਿੱਥੇ ਗੱਡੀ ਖੋਹੀ ਤੁਹਾਡੀ?
ਗੱਡੀ ਸਾਡੀ ਅਰਬਨ ਸਟੇਟ ਕੋਲ ਖੋਈ ਜੀ।
ਅੱਛਾ ਜੀ।
ਤੇ ਕੀ ਕਹਿੰਦੇ ਆ, ਗਨ ਪੁਆਇੰਟ ਤੇ ਖੋਲੀ ਗੱਡੀ।
ਅੱਛਾ ਜੀ।
ਅਹ ਗੱਡੀ ਨੂੰ ਟਰੈਕ ਕਰਦੇ ਪਏ ਸੀ ਤੇ ਗੱਡੀ ਨੂੰ ਟਰੈਕ ਕਰਕੇ ਪਹੁੰਚੇ ਤਾਂ ਉਹਨਾਂ ਨੇ ਫਾਇਰਿੰਗ ਕਰਨੀ ਸ਼ੁਰੂ ਕਰਤੀ।
ਲਾਈਟ ਬੰਦ ਕਰ। ਹਾਂ ਹਾਂ।
ਮੁੰਡੇ ਤੇ ਗੋਲੀ ਲੱਗ ਗਈ ਤੇ ਇੱਥੇ ਅਹ, ਇੱਥੇ ਆਏ ਹਸਪੀਟਲ ਪਹੁੰਚਦੇ ਪਹੁੰਚਦੇ ਇੱਥੇ ਪਹੁੰਚ ਕੇ ਹੀ ਡੈਥ ਹੋ ਗਈ ਵਿਚਾਰੇ ਦੀ।
ਇਹ ਛੋਟੇ ਬਾਈ ਜੀ, ਉਹ ਕਿੰਨੇ ਲੋਕ ਸੀ ਜਿਹਨਾਂ ਨੇ ਮੂਹਰੇ ਗੋਲੀਆਂ ਚਲਾਈਆਂ, ਪਤਾ ਕੁਛ?
ਚਾਰ ਕੁ ਜਣੇ ਸੀ।
ਤੁਸੀਂ ਕਿੰਨੇ ਜਣੇ ਸੀ ਜੋ ਗੱਡੀ ਤੁਹਾਡੀ ਖੋਹੀ ਉਹਨਾਂ ਨੇ?
ਮੈਂ ਆਪ ਆਪਾਂ ਮੈਂ ਆਪਾਂ ਦੋ ਜਣੇ ਸੀ।
ਅਸੀਂ ਦੋ, ਉਹ ਚਾਰ ਜਣੇ ਸੀ?
ਹਾਂਜੀ, ਉਹ ਚਾਰ ਦਿਖਾਈ ਦੋ ਜਣੇ ਨੇ।
ਚਾਰਾਂ ਕੋਲ ਗੰਨ ਸੀ? ਅੱਛਾ ਜੀ।
ਹਾਂਜੀ।
ਕਿਹੜੀ ਗੱਡੀ ਸੀ ਆਪਣੇ ਕੋਲ?
ਮੇਰੇ ਕੋਲ ਕਰੇਟਾ ਸੀ।
ਆਪਾਂ ਕਿੱਥੋਂ ਜਾ ਰਹੇ ਸੀ?
ਮੈਂ ਘਰ ਆ।
ਅੱਛਾ, ਰਮਸੜ ਘਰ ਸੀ, ਘਰ ਨੂੰ ਜਾ ਰਹੇ ਸੀ।
ਹਾਂਜੀ ਹਾਂਜੀ ਹਾਂਜੀ।
ਤੇ ਉੱਥੋਂ ਗੋਲੀਆਂ ਕਿੱਥੇ, ਗੋਲੀ ਜਿਹੜੀ ਚੱਲੀ ਹੈ ਕਿੱਥੇ ਚੱਲੀ ਸੀ? ਫਲੋਰ ਕਿੱਥੇ ਕਿੱਥੇ?
ਪਿੰਡ ਸੀ ਜੀ ਕੋਈ, ਮੈਂ ਬਹੁਤ ਬਹੁਤ ਕੱਚਾ ਜਿਹਾ ਰਾਹ 'ਚ ਹੋ ਹੋ ਕੇ ਆਪਾਂ ਪਿੱਛਾ ਕਰਦੇ ਗਏ ਸੀ ਤੇ ਪਤਾ ਨਹੀਂ ਕਿਹੜਾ ਪਿੰਡ ਸੀ, ਮੈਂ ਸ਼ੋਰ ਨਹੀਂ ਹੈਗਾ ਇਸ ਵੇਲੇ।
ਅੱਛਾ ਜੀ। ਇਹ ਜਿਹੜੇ ਮੁੰਡੇ ਮੁਲਾਜ਼ਮ ਦੇ ਗੋਲੀ, ਇਹ ਕਿੰਨੇ ਟੋਟਲ ਮੁਲਾਜ਼ਮ ਸੀ?
ਚਾਰ ਜਣੇ ਸੀ ਜੀ।
ਇਹ ਚਾਰ ਜਣੇ ਸੀ। ਐਸ ਐਸ ਐਚ ਓ ਸਾਹਿਬ ਨਾਲ ਸੀ ਇਹਨਾਂ ਦੇ?
ਮੈਨੂੰ ਪਤਾ ਨਹੀਂ ਕੌਣ ਸੀ, ਅਹ, ਵਰ- ਲਾਈਕ ਵਰਦੀ ਪਾਈ ਸੀ ਉਹਨਾਂ ਨੇ, ਮੈਨੂੰ ਪਤਾ। ਗੱਡੀ ਮਿਲ ਗਈ ਜੀ, ਅਹ, ਬੰਦੇ ਫੜ ਲਏ ਸੀ ਉਹਨਾਂ ਨੇ, ਪਰ ਫਾਇਰਿੰਗ ਕਰਨੀ ਸ਼ੁਰੂ ਕਰਤੀ ਸੀ।
ਤੇ ਫਿਰ ਮੌਕੇ 'ਤੇ ਫੜੇ ਗਏ ਕਿ ਭੱਜ ਗਏ ਸੀ ਫਿਰ, ਨਾ ਕੁਛ ਪਤਾ ਲੱਗਾ?
ਨਹੀਂ, I think ਫੜ ਲਏ।
ਫੜ ਲਿਆ ਲੱਗਦਾ।